ਬਹੁਤ ਤਗੜਾ ਮੈਚ ਹੋਊਗਾ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ ਫਾਈਨਲ।
11 ਪ੍ਰੋ ਆ ਸਾਡੇ ਭਰਾ ਦਾ ਜਿਹੜਾ ਹੈ ਫੋਨ ਡਿੱਗ ਗਿਆ ਹੈ। ਜੇ ਕਿਸੇ ਵੀਰ ਨੂੰ ਮਿਲਿਆ ਇਹ ਕਹਿੰਦਾ ਮੈਂ 15,000 ਰੁਪਈਆ ਆਪਣੇ ਵੱਲੋਂ ਉਹ ਮਾਨ ਸਤਿਕਾਰ ਕਰ ਦੂੰਗਾ। ਭਰਾ ਜੀ, ਉਹ ਤੁਹਾਡਾ ਹੀ ਕਿਸੇ ਕੰਮ ਦਾ ਨਹੀਂ ਹੈ, ਇਹਦੇ ਬੜੇ ਜ਼ਰੂਰੀ ਉਹਦੇ ਵਿੱਚ ਡਾਕੂਮੈਂਟ ਵੀ ਹੈ, ਕਨੈਕਟਸ ਵੀ ਹੈ। ਜੇ ਕਿਸੇ ਵੀਰ ਨੂੰ ਮਿਲੇ 11 ਪ੍ਰੋ, ਜਿਹੜੇ ਭਰਾ ਨੂੰ ਵੀ ਮਿਲੇ ਉਹ ਇਹਨਾਂ ਤੱਕ ਫੋਨ ਪਹੁੰਚਦਾ ਕਰ ਦਿਓ। ਇਹ ਆਪਣੇ ਵੱਲੋਂ ਤੁਹਾਡਾ।
ਛੀਨੀਵਾਲ ਪਿੰਡ ਹੈ, ਸ਼ੀਰਾ ਛੀਨੀ ਵਾਲੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਧਰ ਸਾਡੇ ਚਰਨ ਸੂਜਾਪੁਰ ਜੀ 1000 ਰੁਪਏ ਦਾ ਬਲਜੀਤ ਰੰਗੀ ਹੋਣਾਂ ਦੀ ਟੀਮ ਦੇ ਲਈ ਮਾਣ ਸਤਿਕਾਰ ਪੈਦਾ ਕਰਦੇ ਆ, ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਆਓ ਸ਼ੀਰੇ ਛੀਨੀ ਵਾਲੀ ਦੀ ਪਈ ਹੋਈ ਰੇਡ, ਖਾਈ ਵਾਲਾ ਚੇਤ ਆ ਕਾਲਾ ਖਾਈ ਦਾ ਇਸ ਵੇਲੇ ਕਰੂ ਕਮਾਲ ਮੇਰੇ ਮਿੱਤਰੋ। ਤੇ ਪੁਆਇੰਟ ਜਿਹੜਾ ਹੈ ਛੀਨੀ ਵਾਲੀ ਆ ਸ਼ੀਰਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਬਹੁਤ ਬਹੁਤ ਧੰਨਵਾਦ ਹੈ। ਲਓ ਕਬੱਡੀ ਫੇਰ ਮੈਦਾਨ ਦੇ ਵਿੱਚ ਪੈ ਗਈ ਹੈ ਕਿ ਕਿੱਦਾਂ ਰੇਡ ਪੈਂਦੀ ਏ ਫਲਾਕੇ ਬਾਵਾਂ ਤਾਈ ਲੋਕੋ, ਕਿਹੜਾ ਹੁਸ਼ਿਆਰੀ ਨਾਲ ਟੱਚ ਲਾ ਕੇ ਭੱਜਦਾ, ਕਿਹਦੀ ਭਾਜ ਕਿੱਦਾਂ ਦੀ ਤੇ ਕਿਹਦੀ ਦਾਜ ਕਿੱਦਾਂ ਦੀ, ਕਿਹੜਾ ਜਾਫੀ ਦੀ ਏ ਸਿੱਧਾ ਹਿੱਕ ਵਿੱਚ ਵੱਜਦਾ ਹੈ।
ਔਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸ਼ੀਰਾ ਛੀਨੀ ਵਾਲੀ ਆ।
ਲਓ ਸ਼ੀਰੇ ਦੀ ਰੇਡ ਹੈ ਮੈਦਾਨ ਦੇ ਵਿੱਚ, ਹੱਥਾਂ ਨੂੰ ਕਲੀ ਲਾਈ ਹੈ ਤੇ ਕਹਿੰਦੇ ਜਾਫੀਆਂ ਦੇ ਕੋਲ ਜਾ ਕੇ ਇੱਕ ਹਲਕੀ ਜਿਹੀ ਤਾੜੀ ਮਾਰ ਕੇ ਜਦੋਂ ਧਾਵਾ ਬੋਲਿਆ ਹੈ।
ਸ਼ੀਰੇ ਛੀਨੀ ਵਾਲ ਦੀ ਰੇਡ, ਬੋਲ ਅਲੀ ਪੱਤੜ ਦੇ।
ਚੱਲ ਸ਼ੀਰਿਆ ਪਾ ਦੇ ਸੋਹਣਿਆ ਰੇਡ, ਕਿ ਗੋਲ ਜਿਹਾ ਦਾਇਰਾ ਦੇ ਵਿੱਚ ਹੰਨੇ ਦੋ ਦਿਸਦੇ, ਚੜ੍ਹ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ, ਤੇ ਜਾਵਾਂ ਬਲਹਾਰੇ ਯਾਰੋ ਜਿਹਨੇ ਕਾਢ ਇਹਦੀ ਕੱਢੀ ਏ।
ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪੁੱਜਦਾ ਕਰਿਓ। ਸੋ ਸਾਰਿਆਂ ਦਾ ਧੰਨਵਾਦ ਹੈ। ਆਓ ਜੀ ਅਲੀ ਜੀ, ਕਰੀਏ ਗੱਲ ਖੇਡ ਕਬੱਡੀ ਦੀ। ਅਲੀ ਪੱਤੜ। ਲਓ ਕਬੱਡੀ ਵੱਜਦੀਆਂ ਚਪੇੜਾਂ, ਲੱਗਦਾ ਜ਼ੋਰ, ਪਰ ਛੀਨੀ ਵਾਲੀਆ ਡਾਢੀ ਮਿਹਨਤ ਕਰਦਾ ਲੱਗਦਾ ਬਾਈ, ਐਨ ਸਰੀਰ ਨੂੰ ਵੀ ਫਿੱਟ ਰੱਖਿਆ ਹੋਇਆ, ਵਾਧੂ ਮਾਸ ਨਹੀਂ।
ਸ਼ੱਕਰਪੁਰ ਦੀ ਟੀਮ ਛਿੰਦੂ ਸਵੱਦੀ ਹੋਣੀ, ਸ਼ੱਕਰਪੁਰੀ ਫਰਿਆਦ ਉਹਨਾਂ ਨੂੰ ਤੇ ਕਹਿੰਦੇ ਬਲਾਚੌਰ ਦੇ ਰਾਣੇ ਨੂੰ। ਜਹੂਰ ਕੋਚ ਸਾਹਿਬ ਆ ਜਾਓ ਫਾਈਨਲ ਦੇ ਵਾਸਤੇ। ਓਏ ਕਿ ਭੱਜਿਆਂ ਨੂੰ ਇੱਕੋ ਜਿੰਨੇ
ਬਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ, ਤੇ ਧੁੰਮ ਪੈ ਗਈ ਮੁੱਲਾਂਪੁਰ ਦੇ ਕੈਨੇਡਾ ਕੱਪ ਦੀ। ਪੀਟਰ ਸੰਧੂ ਜੀ ਦੇ ਨਾਲ ਆਉਣਗੇ, ਕੇਸਰ ਸਿੰਘ ਜੀ ਸੋਹੀ ਦੇ ਨਾਲ ਆਉਣਗੇ। ਲਓ ਸਾਹਮਣੇ ਸ਼ੀਰਾ ਛੀਨੀ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ।
ਲਓ ਸ਼ੀਰੇ ਦੀ ਰੇਡ ਹੈ, ਸ਼ੀਰਾ ਵਧ ਕੇ ਕਬੱਡੀ ਪਾ ਰਿਹਾ ਹੈ। ਵਾਹ ਕਿ ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਆ ਕਬੱਡੀ ਵਿੱਚ ਢਾਕ ਮਿੱਤਰੋ। ਦਾਅ ਮਿਹਨਤਾਂ ਦੇ ਨਾਲ ਸਭ ਲੱਗਦੇ ਨੇ ਖਾ ਕੇ ਖੁਰਾਕ ਮਿੱਤਰੋ। ਹੁਣ ਦਾਅ ਵੱਜ ਗਿਆ ਪਰ ਸ਼ੀਰਾ ਕਾਮਯਾਬ ਹੁੰਦਾ ਹੋਇਆ। ਬਹੁਤ ਤਗੜਾ ਮੈਚ ਹੋਊਗਾ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ ਫਾਈਨਲ।
11 ਪ੍ਰੋ ਆ ਸਾਡੇ ਭਰਾ ਦਾ ਜਿਹੜਾ ਹੈ ਫੋਨ ਡਿੱਗ ਗਿਆ ਹੈ। ਜੇ ਕਿਸੇ ਵੀਰ ਨੂੰ ਮਿਲਿਆ ਹੈ, ਕਹਿੰਦਾ ਮੈਂ 15,000 ਰੁਪਈਆ ਆਪਣੇ ਵੱਲੋਂ ਉਹ ਮਾਨ ਸਤਿਕਾਰ ਕਰ ਦੂੰਗਾ। ਭਰਾ ਜੀ, ਉਹ ਤੁਹਾਡਾ ਹੀ ਕਿਸੇ ਕੰਮ ਦਾ ਨਹੀਂ ਹੈ, ਇਹਦੇ ਬੜੇ ਜ਼ਰੂਰੀ ਉਹਦੇ ਵਿੱਚ ਡਾਕੂਮੈਂਟ ਵੀ ਹੈ, ਕਨੈਕਟਸ ਵੀ ਹੈ। ਜੇ ਕਿਸੇ ਵੀਰ ਨੂੰ ਮਿਲੇ 11 ਪ੍ਰੋ, ਜਿਹੜੇ ਭਰਾ ਨੂੰ ਵੀ ਮਿਲੇ ਉਹ ਇਹਨਾਂ ਤੱਕ ਫੋਨ ਪਹੁੰਚਦਾ ਕਰ ਦਿਓ। ਇਹ ਆਪਣੇ ਵੱਲੋਂ ਤੁਹਾਡਾ।
ਛੀਨੀਵਾਲ ਪਿੰਡ ਹੈ, ਸ਼ੀਰਾ ਛੀਨੀ ਵਾਲੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਧਰ ਸਾਡੇ ਚਰਨ ਸੂਜਾਪੁਰ ਜੀ 1000 ਰੁਪਏ ਦਾ ਬਲਜੀਤ ਰੰਗੀ ਹੋਣਾਂ ਦੀ ਟੀਮ ਦੇ ਲਈ ਮਾਣ ਸਤਿਕਾਰ ਪੈਦਾ ਕਰਦੇ ਆ, ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਆਓ ਸ਼ੀਰੇ ਛੀਨੀ ਵਾਲੀ ਦੀ ਪਈ ਹੋਈ ਰੇਡ, ਖਾਈ ਵਾਲਾ ਚੇਤ ਆ ਕਾਲਾ ਖਾਈ ਦਾ ਇਸ ਵੇਲੇ ਕਰੂ ਕਮਾਲ ਮੇਰੇ ਮਿੱਤਰੋ। ਤੇ ਪੁਆਇੰਟ ਜਿਹੜਾ ਹੈ ਛੀਨੀ ਵਾਲੀ ਆ ਸ਼ੀਰਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਬਹੁਤ ਬਹੁਤ ਧੰਨਵਾਦ ਹੈ। ਲਓ ਕਬੱਡੀ ਫੇਰ ਮੈਦਾਨ ਦੇ ਵਿੱਚ ਪੈ ਗਈ ਹੈ ਕਿ ਕਿੱਦਾਂ ਰੇਡ ਪੈਂਦੀ ਏ ਫਲਾਕੇ ਬਾਵਾਂ ਤਾਈ ਲੋਕੋ, ਕਿਹੜਾ ਹੁਸ਼ਿਆਰੀ ਨਾਲ ਟੱਚ ਲਾ ਕੇ ਭੱਜਦਾ, ਕਿਹਦੀ ਭਾਜ ਕਿੱਦਾਂ ਦੀ ਤੇ ਕਿਹਦੀ ਦਾਜ ਕਿੱਦਾਂ ਦੀ, ਕਿਹੜਾ ਜਾਫੀ ਦੀ ਏ ਸਿੱਧਾ ਹਿੱਕ ਵਿੱਚ ਵੱਜਦਾ ਹੈ।
ਔਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸ਼ੀਰਾ ਛੀਨੀ ਵਾਲੀ ਆ।
ਲਓ ਸ਼ੀਰੇ ਦੀ ਰੇਡ ਹੈ ਮੈਦਾਨ ਦੇ ਵਿੱਚ, ਹੱਥਾਂ ਨੂੰ ਕਲੀ ਲਾਈ ਹੈ ਤੇ ਕਹਿੰਦੇ ਜਾਫੀਆਂ ਦੇ ਕੋਲ ਜਾ ਕੇ ਇੱਕ ਹਲਕੀ ਜਿਹੀ ਤਾੜੀ ਮਾਰ ਕੇ ਜਦੋਂ ਧਾਵਾ ਬੋਲਿਆ ਹੈ।
ਸ਼ੀਰੇ ਛੀਨੀ ਵਾਲ ਦੀ ਰੇਡ, ਬੋਲ ਅਲੀ ਪੱਤੜ ਦੇ।
ਚੱਲ ਸ਼ੀਰਿਆ ਪਾ ਦੇ ਸੋਹਣਿਆ ਰੇਡ, ਕਿ ਗੋਲ ਜਿਹਾ ਦਾਇਰਾ ਦੇ ਵਿੱਚ ਹੰਨੇ ਦੋ ਦਿਸਦੇ, ਚੜ੍ਹ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ, ਤੇ ਜਾਵਾਂ ਬਲਹਾਰੇ ਯਾਰੋ ਜਿਹਨੇ ਕਾਢ ਇਹਦੀ ਕੱਢੀ ਏ।
ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪੁੱਜਦਾ ਕਰਿਓ। ਸੋ ਸਾਰਿਆਂ ਦਾ ਧੰਨਵਾਦ ਹੈ। ਆਓ ਜੀ ਅਲੀ ਜੀ, ਕਰੀਏ ਗੱਲ ਖੇਡ ਕਬੱਡੀ ਦੀ। ਅਲੀ ਪੱਤੜ। ਲਓ ਕਬੱਡੀ ਵੱਜਦੀਆਂ ਚਪੇੜਾਂ, ਲੱਗਦਾ ਜ਼ੋਰ, ਪਰ ਛੀਨੀ ਵਾਲੀਆ ਡਾਢੀ ਮਿਹਨਤ ਕਰਦਾ ਲੱਗਦਾ ਬਾਈ, ਐਨ ਸਰੀਰ ਨੂੰ ਵੀ ਫਿੱਟ ਰੱਖਿਆ ਹੋਇਆ, ਵਾਧੂ ਮਾਸ ਨਹੀਂ।
ਸ਼ੱਕਰਪੁਰ ਦੀ ਟੀਮ ਛਿੰਦੂ ਸਵੱਦੀ ਹੋਣੀ, ਸ਼ੱਕਰਪੁਰੀ ਫਰਿਆਦ ਉਹਨਾਂ ਨੂੰ ਤੇ ਕਹਿੰਦੇ ਬਲਾਚੌਰ ਦੇ ਰਾਣੇ ਨੂੰ। ਜਹੂਰ ਕੋਚ ਸਾਹਿਬ ਆ ਜਾਓ ਫਾਈਨਲ ਦੇ ਵਾਸਤੇ। ਓਏ ਕਿ ਭੱਜਿਆਂ ਨੂੰ ਇੱਕੋ ਜਿੰਨੇ
ਬਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ, ਤੇ ਧੁੰਮ ਪੈ ਗਈ ਮੁੱਲਾਂਪੁਰ ਦੇ ਕੈਨੇਡਾ ਕੱਪ ਦੀ। ਪੀਟਰ ਸੰਧੂ ਜੀ ਦੇ ਨਾਲ ਆਉਣਗੇ, ਕੇਸਰ ਸਿੰਘ ਜੀ ਸੋਹੀ ਦੇ ਨਾਲ ਆਉਣਗੇ। ਲਓ ਸਾਹਮਣੇ ਸ਼ੀਰਾ ਛੀਨੀ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ।
ਲਓ ਸ਼ੀਰੇ ਦੀ ਰੇਡ ਹੈ, ਸ਼ੀਰਾ ਵਧ ਕੇ ਕਬੱਡੀ ਪਾ ਰਿਹਾ ਹੈ। ਵਾਹ ਕਿ ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਆ ਕਬੱਡੀ ਵਿੱਚ ਢਾਕ ਮਿੱਤਰੋ। ਦਾਅ ਮਿਹਨਤਾਂ ਦੇ ਨਾਲ ਸਭ ਲੱਗਦੇ ਨੇ ਖਾ ਕੇ ਖੁਰਾਕ ਮਿੱਤਰੋ। ਹੁਣ ਦਾਅ ਵੱਜ ਗਿਆ ਪਰ ਸ਼ੀਰਾ ਕਾਮਯਾਬ ਹੁੰਦਾ ਹੋਇਆ। ਬਹੁਤ ਤਗੜਾ ਮੈਚ ਹੋਊਗਾ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ ਫਾਈਨਲ।
11 ਪ੍ਰੋ ਆ ਸਾਡੇ ਭਰਾ ਦਾ ਜਿਹੜਾ ਹੈ ਫੋਨ ਡਿੱਗ ਗਿਆ ਹੈ। ਜੇ ਕਿਸੇ ਵੀਰ ਨੂੰ ਮਿਲਿਆ ਹੈ, ਕਹਿੰਦਾ ਮੈਂ 15,000 ਰੁਪਈਆ ਆਪਣੇ ਵੱਲੋਂ ਉਹ ਮਾਨ ਸਤਿਕਾਰ ਕਰ ਦੂੰਗਾ। ਭਰਾ ਜੀ, ਉਹ ਤੁਹਾਡਾ ਹੀ ਕਿਸੇ ਕੰਮ ਦਾ ਨਹੀਂ ਹੈ, ਇਹਦੇ ਬੜੇ ਜ਼ਰੂਰੀ ਉਹਦੇ ਵਿੱਚ ਡਾਕੂਮੈਂਟ ਵੀ ਹੈ, ਕਨੈਕਟਸ ਵੀ ਹੈ। ਜੇ ਕਿਸੇ ਵੀਰ ਨੂੰ ਮਿਲੇ 11 ਪ੍ਰੋ, ਜਿਹੜੇ ਭਰਾ ਨੂੰ ਵੀ ਮਿਲੇ ਉਹ ਇਹਨਾਂ ਤੱਕ ਫੋਨ ਪਹੁੰਚਦਾ ਕਰ ਦਿਓ। ਇਹ ਆਪਣੇ ਵੱਲੋਂ ਤੁਹਾਡਾ।
ਛੀਨੀਵਾਲ ਪਿੰਡ ਹੈ, ਸ਼ੀਰਾ ਛੀਨੀ ਵਾਲੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਧਰ ਸਾਡੇ ਚਰਨ ਸੂਜਾਪੁਰ ਜੀ 1000 ਰੁਪਏ ਦਾ ਬਲਜੀਤ ਰੰਗੀ ਹੋਣਾਂ ਦੀ ਟੀਮ ਦੇ ਲਈ ਮਾਣ ਸਤਿਕਾਰ ਪੈਦਾ ਕਰਦੇ ਆ, ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਆਓ ਸ਼ੀਰੇ ਛੀਨੀ ਵਾਲੀ ਦੀ ਪਈ ਹੋਈ ਰੇਡ, ਖਾਈ ਵਾਲਾ ਚੇਤ ਆ ਕਾਲਾ ਖਾਈ ਦਾ ਇਸ ਵੇਲੇ ਕਰੂ ਕਮਾਲ ਮੇਰੇ ਮਿੱਤਰੋ, ਤੇ ਪੁਆਇੰਟ ਜਿਹੜਾ ਹੈ ਛੀਨੀ ਵਾਲੀ ਆ ਸ਼ੀਰਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਬਹੁਤ ਬਹੁਤ ਧੰਨਵਾਦ ਹੈ। ਲਓ ਕਬੱਡੀ ਫੇਰ ਮੈਦਾਨ ਦੇ ਵਿੱਚ ਪੈ ਗਈ ਹੈ ਕਿ ਕਿੱਦਾਂ ਰੇਡ ਪੈਂਦੀ ਏ ਫਲਾਕੇ ਬਾਵਾਂ ਤਾਈ ਲੋਕੋ, ਕਿਹੜਾ ਹੁਸ਼ਿਆਰੀ ਨਾਲ ਟੱਚ ਲਾ ਕੇ ਭੱਜਦਾ, ਕਿਹਦੀ ਭਾਜ ਕਿੱਦਾਂ ਦੀ ਤੇ ਕਿਹਦੀ ਦਾਜ ਕਿੱਦਾਂ ਦੀ, ਕਿਹੜਾ ਜਾਫੀ ਦੀ ਏ ਸਿੱਧਾ ਹਿੱਕ ਵਿੱਚ ਵੱਜਦਾ ਹੈ।
ਔਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸ਼ੀਰਾ ਛੀਨੀ ਵਾਲੀ ਆ।
ਲਓ ਸ਼ੀਰੇ ਦੀ ਰੇਡ ਹੈ ਮੈਦਾਨ ਦੇ ਵਿੱਚ, ਹੱਥਾਂ ਨੂੰ ਕਲੀ ਲਾਈ ਹੈ ਤੇ ਕਹਿੰਦੇ ਜਾਫੀਆਂ ਦੇ ਕੋਲ ਜਾ ਕੇ ਇੱਕ ਹਲਕੀ ਜਿਹੀ ਤਾੜੀ ਮਾਰ ਕੇ ਜਦੋਂ ਧਾਵਾ ਬੋਲਿਆ ਹੈ।
ਸ਼ੀਰੇ ਛੀਨੀ ਵਾਲ ਦੀ ਰੇਡ, ਬੋਲ ਅਲੀ ਪੱਤੜ ਦੇ।
ਚੱਲ ਸ਼ੀਰਿਆ ਪਾ ਦੇ ਸੋਹਣਿਆ ਰੇਡ, ਕਿ ਗੋਲ ਜਿਹਾ ਦਾਇਰਾ ਦੇ ਵਿੱਚ ਹੰਨੇ ਦੋ ਦਿਸਦੇ, ਚੜ੍ਹ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ, ਤੇ ਜਾਵਾਂ ਬਲਹਾਰੇ ਯਾਰੋ ਜਿਹਨੇ ਕਾਢ ਇਹਦੀ ਕੱਢੀ ਏ।
ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪੁੱਜਦਾ ਕਰਿਓ। ਸੋ ਸਾਰਿਆਂ ਦਾ ਧੰਨਵਾਦ ਹੈ। ਆਓ ਜੀ ਅਲੀ ਜੀ, ਕਰੀਏ ਗੱਲ ਖੇਡ ਕਬੱਡੀ ਦੀ। ਅਲੀ ਪੱਤੜ। ਲਓ ਕਬੱਡੀ ਵੱਜਦੀਆਂ ਚਪੇੜਾਂ, ਲੱਗਦਾ ਜ਼ੋਰ, ਪਰ ਛੀਨੀ ਵਾਲੀਆ ਡਾਢੀ ਮਿਹਨਤ ਕਰਦਾ ਲੱਗਦਾ ਬਾਈ, ਐਨ ਸਰੀਰ ਨੂੰ ਵੀ ਫਿੱਟ ਰੱਖਿਆ ਹੋਇਆ, ਵਾਧੂ ਮਾਸ ਨਹੀਂ।
ਸ਼ੱਕਰਪੁਰ ਦੀ ਟੀਮ ਛਿੰਦੂ ਸਵੱਦੀ ਹੋਣੀ, ਸ਼ੱਕਰਪੁਰੀ ਫਰਿਆਦ ਉਹਨਾਂ ਨੂੰ ਤੇ ਕਹਿੰਦੇ ਬਲਾਚੌਰ ਦੇ ਰਾਣੇ ਨੂੰ। ਜਹੂਰ ਕੋਚ ਸਾਹਿਬ ਆ ਜਾਓ ਫਾਈਨਲ ਦੇ ਵਾਸਤੇ। ਓਏ ਕਿ ਭੱਜਿਆਂ ਨੂੰ ਇੱਕੋ ਜਿੰਨੇ
ਬਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ, ਤੇ ਧੁੰਮ ਪੈ ਗਈ ਮੁੱਲਾਂਪੁਰ ਦੇ ਕੈਨੇਡਾ ਕੱਪ ਦੀ। ਪੀਟਰ ਸੰਧੂ ਜੀ ਦੇ ਨਾਲ ਆਉਣਗੇ, ਕੇਸਰ ਸਿੰਘ ਜੀ ਸੋਹੀ ਦੇ ਨਾਲ ਆਉਣਗੇ। ਲਓ ਸਾਹਮਣੇ ਸ਼ੀਰਾ ਛੀਨੀ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ।
ਲਓ ਸ਼ੀਰੇ ਦੀ ਰੇਡ ਹੈ, ਸ਼ੀਰਾ ਵਧ ਕੇ ਕਬੱਡੀ ਪਾ ਰਿਹਾ ਹੈ। ਵਾਹ ਕਿ ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਆ ਕਬੱਡੀ ਵਿੱਚ ਢਾਕ ਮਿੱਤਰੋ। ਦਾਅ ਮਿਹਨਤਾਂ ਦੇ ਨਾਲ ਸਭ ਲੱਗਦੇ ਨੇ ਖਾ ਕੇ ਖੁਰਾਕ ਮਿੱਤਰੋ। ਹੁਣ ਦਾਅ ਵੱਜ ਗਿਆ, ਪਰ ਸ਼ੀਰਾ ਕਾਮਯਾਬ ਹੁੰਦਾ ਹੋਇਆ। ਬਹੁਤ ਤਗੜਾ ਮੈਚ ਹੋਊਗਾ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ ਫਾਈਨਲ।
11 ਪ੍ਰੋ ਆ ਸਾਡੇ ਭਰਾ ਦਾ ਜਿਹੜਾ ਹੈ ਫੋਨ ਡਿੱਗ ਗਿਆ ਹੈ। ਜੇ ਕਿਸੇ ਵੀਰ ਨੂੰ ਮਿਲਿਆ ਹੈ, ਕਹਿੰਦਾ ਮੈਂ 15,000 ਰੁਪਈਆ ਆਪਣੇ ਵੱਲੋਂ ਉਹ ਮਾਨ ਸਤਿਕਾਰ ਕਰ ਦੂੰਗਾ। ਭਰਾ ਜੀ, ਉਹ ਤੁਹਾਡਾ ਹੀ ਕਿਸੇ ਕੰਮ ਦਾ ਨਹੀਂ ਹੈ। ਇਹਦੇ ਬੜੇ ਜ਼ਰੂਰੀ ਉਹਦੇ ਵਿੱਚ ਡਾਕੂਮੈਂਟ ਵੀ ਹੈ, ਕਨੈਕਟਸ ਵੀ ਹੈ। ਜੇ ਕਿਸੇ ਵੀਰ ਨੂੰ ਮਿਲੇ 11 ਪ੍ਰੋ, ਜਿਹੜੇ ਭਰਾ ਨੂੰ ਵੀ ਮਿਲੇ, ਉਹ ਇਹਨਾਂ ਤੱਕ ਫੋਨ ਪਹੁੰਚਦਾ ਕਰ ਦਿਓ। ਇਹ ਆਪਣੇ ਵੱਲੋਂ ਤੁਹਾਡਾ।
ਛੀਨੀਵਾਲ ਪਿੰਡ ਹੈ, ਸ਼ੀਰਾ ਛੀਨੀ ਵਾਲੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਧਰ ਸਾਡੇ ਚਰਨ ਸੂਜਾਪੁਰ ਜੀ 1000 ਰੁਪਏ ਦਾ ਬਲਜੀਤ ਰੰਗੀ ਹੋਣਾਂ ਦੀ ਟੀਮ ਦੇ ਲਈ ਮਾਣ ਸਤਿਕਾਰ ਪੈਦਾ ਕਰਦੇ ਆ, ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਆਓ ਸ਼ੀਰੇ ਛੀਨੀ ਵਾਲੀ ਦੀ ਪਈ ਹੋਈ ਰੇਡ, ਖਾਈ ਵਾਲਾ ਚੇਤ ਆ ਕਾਲਾ ਖਾਈ ਦਾ ਇਸ ਵੇਲੇ ਕਰੂ ਕਮਾਲ ਮੇਰੇ ਮਿੱਤਰੋ, ਤੇ ਪੁਆਇੰਟ ਜਿਹੜਾ ਹੈ ਛੀਨੀ ਵਾਲੀ ਆ ਸ਼ੀਰਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।